ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹਿ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜ ਦਿਓ ਬੰਬ ਲਾ ਕੇ ਪਾਕਿਸਤਾਨ, ਪਾਕਿਸਤਾਨ ਦੀ ਉਡਾ ਦਾਂਗੇ ਧੱਜੀਆਂ।
ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ। ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ।
ਉਹ ਸ਼ਿਵ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥ 'ਚ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ, ਹਰ ਵਕਤ ਤਿਆਰ ਰਹਿੰਦੇ ਆ ਕਿ ਕੋਈ ਗੱਲ ਨਹੀਂ, ਸਾਡੀ ਜੇ ਜਾਨ ਸਾਡੇ ਵਤਨ ਦੇ ਕੰਮ ਆਉਂਦੀ ਹੈ, ਸਾਡੇ ਹਿੰਦੁਸਤਾਨ ਦੇ ਕੰਮ ਆਉਂਦੀ ਹੈ, ਤੇ ਅਸੀਂ ਹੈਗੇ ਆ ਤਿਆਰ।
ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ, ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਮੈਂ ਕਿਹਨੂੰ ਪੁੱਛਾਂ ਸਵਾਲ? ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਪੁੱਛਾਂ ਕਿ ਆਪਾਂ ਕਿਉਂ ਵੇਟ ਕਰ ਰਹੇ ਹਾਂ? 3 ਦਿਨ ਬੀਤ ਗਏ, ਅੱਜ ਪਾਕਿਸਤਾਨ ਦੀ ਧੱਜੀਆਂ ਉੱਡੀਆਂ ਚਾਹੀਦੀਆਂ ਸੀ।
ਤੁਸੀਂ ਹਿੰਦੂਤਵ ਦੀ ਗੱਲ ਕਰਦੇ ਹੋ, ਮੈਂ ਕਹਿ ਰਿਹਾ ਕਿ ਪ੍ਰੂਫ ਹੋਣਾ ਚਾਹੀਦਾ ਕਿ ਪਾਕਿਸਤਾਨ ਨੇ ਕਰਾਇਆ। ਕਿਹੜਾ ਪ੍ਰੂਫ ਹੈ, ਦੱਸੋ ਤੁਸੀਂ?
ਹੁਣ ਜੰਗ ਲੱਗਣੀ ਹੈ। ਇਹ ਪੱਤਰਕਾਰ ਭਾਈ ਸਾਹਿਬ, ਤੁਸੀਂ ਵੀ ਤਿਆਰ ਹੋ ਤੇ ਮੇਰੇ ਸ਼ਿਵ ਸੈਨਿਕ ਤਿਆਰ ਹੀ ਨੇ।
ਪਰ ਜਿਹੜਾ ਪਹਿਲਗਾਮ ਹੋਇਆ, ਉਹਦਾ ਕੀ ਪ੍ਰੂਫ ਹੈਗਾ ਫਿਰ? ਆਪਣੀ ਇੰਟੈਲੀਜੈਂਸ ਨੇ ਕਿਉਂ ਨਹੀਂ ਦੱਸਿਆ ਸਾਨੂੰ? ਤੇ ਡਿਫੈਂਸ ਮਿਨਿਸਟਰ ਪਾਕਿਸਤਾਨ ਦਾ ਕਿਉਂ ਕਹਿ ਰਿਹਾ?
ਮੈਂ ਕਹਿੰਦਾ ਤੁਸੀਂ ਵੀ ਮੇਰੇ ਨਾਲ ਚੱਲੋ, ਬੰਬ ਲਾ ਕੇ ਕਹੋ ਕੀ ਉਡਾਣਾ, ਬੋਲੋ, ਤੁਹਾਡੀ ਆਵਾਜ਼ ਜਾਵੇ।
ਪਾਕਿਸਤਾਨ ਪਾਕਿਸਤਾਨ ਮੁਰਦਾਬਾਦ।
ਕਿਆ ਉਡਾਏਂਗੇ? ਕਿਆ?
ਜਿਹੜਾ ਫੇਲੀਅਰ ਹੈ ਇੰਡੀਆ ਦਾ, ਜਿੰਨਾ ਚਿਰ ਅਸੀਂ ਫੇਲੀਅਰ ਨੂੰ ਬਾਹਰ ਨਹੀਂ ਕੱਢਾਂਗੇ, ਆਪਾਂ ਮਾਰੇ ਜਾਵਾਂਗੇ।
ਇਹੀ ਚੀਜ਼ ਮੈਂ ਕਹਿੰਦਾ, ਤੁਸੀਂ ਇਹੀ ਚੀਜ਼ ਨਾਲ ਲੈ ਕੇ ਚੱਲੋ, ਆਪ ਵੀ ਬੋਲਿਆ ਕਰੋ ਕਿ ਪਾਕਿਸਤਾਨ ਕੀ ਹਮ ਧੱਜੀਆਂ ਉਡਾ ਦੇਂਗੇ। ਕਿਉਂ ਨਹੀਂ ਆਈ? ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧੱਜੀਆਂ ਨਹੀਂ ਉਡਾਓਗੇ, ਇਹ ਬੱਬਰ ਸ਼ੇਰ ਸੌਣਗੇ ਨਹੀਂ। ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ। ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹਿ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜ ਦਿਓ ਬੰਬ ਲਾ ਕੇ ਪਾਕਿਸਤਾਨ, ਪਾਕਿਸਤਾਨ ਦੀ ਉਡਾ ਦਾਂਗੇ ਧੱਜੀਆਂ, ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ। ਮੈਂ ਕਹਿੰਦਾ ਇਹ ਉਹ ਸ਼ਿਵ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥ 'ਚ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ, ਹਰ ਵਕਤ ਤਿਆਰ ਰਹਿੰਦੇ ਆ ਕਿ ਕੋਈ ਗੱਲ ਨਹੀਂ, ਸਾਡੀ ਜੇ ਜਾਨ ਸਾਡੇ ਵਤਨ ਦੇ ਕੰਮ ਆਉਂਦੀ ਹੈ, ਸਾਡੇ ਹਿੰਦੁਸਤਾਨ ਦੇ ਕੰਮ ਆਉਂਦੀ ਹੈ, ਤੇ ਅਸੀਂ ਹੈਗੇ ਆ ਤਿਆਰ। ਜਿਹੜਾ ਹਮਲਾ ਹੋਇਆ ਮਤਲਬ ਪਰਯਟਕਾਂ ਤੇ, ਮਤਲਬ ਅਸੀਂ ਲੋਕ ਇਹ ਸੋਚਦੇ ਹਾਂ ਕਿ ਸਾਡੇ ਪਰਯਟਕ ਵੀ ਆਪਣਾ ਕਿ ਜਾ ਕੇ ਘੁੰਮ ਨਹੀਂ ਸਕਦੇ। ਜੰਮੂ ਕਸ਼ਮੀਰ ਸਰਕਾਰ ਕਿਆ ਸੋ ਰਹੀ ਹੈ, ਮੌਨ ਹੈ? ਕਿਉਂ ਨਹੀਂ ਤੁਸੀਂ ਜਾਗ ਰਹੇ? ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ, ਆਈਬੀ ਕਿੱਥੇ ਹੈ? ਜਿਹੜੇ 28 ਬੰਦੇ ਗਏ ਨੇ, 28 ਬੰਦੇ ਮਰੇ ਮਾਰੇ ਨੇ, ਮਤਲਬ ਅੱਜ ਉਹਨਾਂ ਦੇ ਪਰਿਵਾਰ ਤੇ ਕੀ ਬੀਤ ਰਹੀ ਹੋਊਗੀ? ਮੈਂ ਕਿਹਨੂੰ ਪੁੱਛਾਂ ਸਵਾਲ? ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਪੁੱਛਾਂ ਕਿ ਆਪਾਂ ਕਿਉਂ ਵੇਟ ਕਰ ਰਹੇ ਹਾਂ? 3 ਦਿਨ ਬੀਤ ਗਏ, ਅੱਜ ਪਾਕਿਸਤਾਨ ਦੀ ਧੱਜੀਆਂ ਉੱਡੀਆਂ ਚਾਹੀਦੀਆਂ ਸੀ। ਜੇ ਕਿਤੇ ਅਮਿਤ ਅਰੋੜਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ ਆਪਣਾ ਹੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ। ਮੋਦੀ
ਜੈਕਾਰਾ ਵੀਰ ਬਜਰੰਗੇ।
ਮੋਦੀ ਸਾਹਿਬ,
ਜੈਕਾਰਾ ਵੀਰ ਬਜਰੰਗੇ।
ਮੋਦੀ ਸਾਹਿਬ, ਇੱਕ ਬੇਨਤੀ ਹੋਰ ਹੈ। ਬੱਬਰ ਸ਼ੇਰ ਤੁਹਾਨੂੰ ਵੀ ਅਮਿਤ ਅਰੋੜਾ ਸਮਝਦਾ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਸੁੱਤੇ ਤੁਸੀਂ ਵੀ ਨਹੀਂ ਹੋਣੇ, ਪਰ ਇਹ ਸ਼ੇਰਾਂ ਨੂੰ ਦੇਖ ਲਓ, ਬੱਬਰ ਸ਼ੇਰਾਂ ਨੂੰ ਦੇਖ ਲਓ, ਜਿਹੜਾ ਪੰਜਾਬ ਦੇ ਵਿੱਚ ਸ਼ਿਵ ਸੈਨਾ ਲਈ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਹੇ ਆ। ਔਰ ਕਿੰਨੀ ਜਗ੍ਹਾ ਫੋਨ ਆਏ, ਉਹ ਕਹਿੰਦੇ ਮੋਦੀ ਸਾਹਿਬ ਨਾਲ ਕੰਟੈਕਟ ਹੀ ਕਰ ਲਓ, ਅਰੋੜਾ ਜੀ, ਸ਼ੇਰ ਜੀ, ਲੋਇਨ ਜੀ, ਕੰਟੈਕਟ ਹੀ ਕਰ ਲਓ, ਅਸੀਂ ਆਪਣੀ ਜਾਨ ਦੇਣ ਨੂੰ ਤਿਆਰ ਆ, ਭੇਜੋ ਸਾਨੂੰ ਬਾਰਡਰਾਂ ਤੇ, ਪਾਕਿਸਤਾਨ ਦੀ ਧੱਜੀਆਂ ਉਡਾ ਦਾਂਗੇ। ਇਹੋ ਜਿਹੇ ਸ਼ੇਰ ਸੈਨਿਕ ਹੋਣੇ ਚਾਹੀਦੇ ਆ, ਇਹੋ ਜਿਹੇ ਹਿੰਦੁਸਤਾਨੀ ਹੋਣੇ ਚਾਹੀਦੇ ਆ। ਇਹ ਜਿੰਨੇ ਵੀ ਮੇਰੇ ਹਿੰਦੁਸਤਾਨੀ ਹਿੰਦੂ ਨੇ, ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ, ਪਰਵਾਹ ਨਹੀਂ ਕਰਦੇ। ਇਸ ਲਈ ਮੋਦੀ ਸਾਹਿਬ ਦੇਖੋ, ਕੋਈ ਸੋਚੋ, ਬੇਨਤੀ ਕਰਦਾ ਹੈ ਪੰਜਾਬ ਦਾ ਹਿੰਦੂ, ਬੇਨਤੀ ਕਰਦਾ ਸ਼ਿਵ ਸੈਨਾ ਲੁਆਇਨ ਦੇ ਹਿੰਦੂ, ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ? ਮੈਂ ਕਦੋਂ ਲੱਡੂ ਵੰਡਾਂਗਾ ਜਦੋਂ ਪਾਕਿਸਤਾਨ ਤੇ ਹਮਲਾ ਹੋਊਗਾ, ਪਾਕਿਸਤਾਨ ਦੀ ਧੱਜੀਆਂ ਉੱਡਣਗੀਆਂ? ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ, ਉਹ ਚੀਜ਼ ਦੇਖਣਾ ਚਾਹੁੰਦਾ ਲੁਆਇਨ। ਪਾ ਦੋ, ਮੈਂ ਕਹਿੰਦਾ ਖੜਕਾ ਦੜਕਾ ਪਾਕਿਸਤਾਨ 'ਚ।
ਅਰੋੜਾ ਸਾਹਿਬ, ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ, ਕਹਿੰਦੇ ਵੀ ਜਿਹਨਾਂ ਅੱਤਵਾਦੀਆਂ ਨੇ ਹਮਲਾ ਕੀਤਾ, ਉਹਨਾਂ ਨੇ ਅੱਤਵਾਦੀ ਨਹੀਂ, ਉਹਨਾਂ ਨੇ ਸੁਤੰਤਰਤਾ ਸੈਨਾਨੀ ਯਾਨੀ ਫਰੀਡਮ ਫਾਈਟਰ ਉਹਨਾਂ ਨੂੰ ਕਿਹਾ ਅੱਤਵਾਦੀਆਂ ਨੂੰ।
ਮੇਰੀ ਗੱਲ ਸੁਣੋ ਜੀ, ਔਕਾਤ ਹੈ ਨਹੀਂ ਪਾਕਿਸਤਾਨ ਦੀ, ਛੱਤ ਹੈ ਨਹੀਂ, ਔਰ ਗੱਲਾਂ ਕੀ ਕਰਦੇ ਨੇ? ਹਿੰਦੁਸਤਾਨ ਨਾਲ ਪੰਗਾ ਲੈਂਦੇ ਆ, ਹਿੰਦੁਸਤਾਨ ਨੂੰ ਚੈਲੰਜ ਕਰਨ ਦੀਆਂ। ਮੈਂ ਕਹਿੰਦਾ ਕਿ ਪਾਕਿਸਤਾਨ ਜੀ, ਮੈਂ ਜੀ ਤੁਹਾਨੂੰ ਕਿਉਂ ਕਹਿਤਾ, ਮੈਂ ਤੁਹਾਨੂੰ ਜੀ ਨਹੀਂ ਕਹਿਣਾ ਚਾਹੀਦਾ, ਤੁਹਾਡਾ ਤੇ ਨਾਮੋ ਨਿਸ਼ਾਨ ਹੀ ਖਤਮ ਹੋਣ ਲੱਗਾ ਹੈ, ਕਿਉਂਕਿ ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ, ਵਰਲਡ ਪਾਵਰ ਹੈ ਮੇਰਾ ਦੇਸ਼, ਔਰ ਧੱਜੀਆਂ ਉਡੇਂਗੀ ਪਾਕਿਸਤਾਨ ਕੀ, ਕਿਉਂਕਿ ਅਸੀਂ ਹਾਂ ਹਿੰਦੁਸਤਾਨੀ।
ਜੈਕਾਰਾ ਵੀਰ ਬਜਰੰਗੇ।
ਕਿਉਂਕਿ ਸਾਡੇ ਮਨ ਦੇ ਵਿੱਚ ਇੱਕੋ ਹੀ ਹੈ ਕਿ ਜਿਹੜੇ ਮੇਰੇ ਭਰਾ ਹਿੰਦੂ ਪਹਿਲਗਾਮ 'ਚ ਮਾਰੇ ਗਏ ਨੇ, ਜਿਹੜੇ ਪਰਯਟਕ ਘੁੰਮਣ ਆਏ ਸੀਗੇ, ਉਹਨਾਂ ਦਾ ਬਦਲਾ ਮੋਦੀ ਸਾਹਿਬ ਕਦੋਂ ਲੈਣਗੇ? ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਕਦੋਂ ਲੈਣਗੇ? ਖੁਸ਼ੀ ਮਿਲੇਗੀ ਸਾਨੂੰ ਹਿੰਦੂਆਂ ਨੂੰ ਜਦੋਂ ਤੁਸੀਂ ਉਹਨਾਂ ਦਾ ਧੜ ਗਰਦਨ ਅਲੱਗ ਕਰੋਗੇ ਪਾਕਿਸਤਾਨੀਆਂ ਦਾ। ਅਸੀਂ ਵੰਡਾਂਗੇ ਲੱਡੂ ਜਦੋਂ ਪਾਕਿਸਤਾਨੀ ਦੀ ਗਰਦਨਾਂ ਉੱਡਣਗੀਆਂ। ਜੈ ਸ਼੍ਰੀ ਕ੍ਰਿਸ਼ਨਾ।
ਗੱਲਾਂ ਤੁਸੀਂ ਪਾਕਿਸਤਾਨ ਜਾ ਕੇ ਜਿਹੜੀਆਂ ਬੰਬ ਲਾ ਕੇ ਭੇਜਣ ਦੀਆਂ ਗੱਲਾਂ ਕਰਦੇ ਹੋ, 11 ਵਜੇ ਦਾ ਟਾਈਮ ਦਿੱਤਾ ਸੀਗਾ, 2:30 ਵਜੇ ਪਹੁੰਚੇ ਹੋ, ਜਦੋਂ ਇੱਥੋਂ ਟਾਈਮ ਦੇ ਪਾਬੰਦ ਨਹੀਂ ਤੇ ਅਮਰ ਅਰੋੜਾ ਜੀ ਕਿੱਦਾਂ ਦੇਖੀਏ ਵੀ ਉੱਥੇ ਹੋਵੋਗੇ?
ਮੈਂ ਕਹਿੰਦਾ ਪੱਤਰਕਾਰ ਸਾਹਿਬ, ਤੁਹਾਨੂੰ ਵੀ ਨਾਲ ਲੈ ਕੇ ਜਾਣਾ ਮੈਂ। ਤੁਸੀਂ ਜਿਹੜੀ ਇੰਡੀਆ ਇੰਟਰਵਿਊ ਪੰਜਾਬ 'ਚ ਕਰਦੇ ਹੋ ਨਾ, ਤੁਹਾਡੀ ਇੰਟਰਵਿਊ ਮੈਂ ਪਾਕਿਸਤਾਨ ਨਾਲ ਜਾ ਕੇ ਕਰਵਾਉਣੀ ਹੈ। ਆਹ ਸ਼ੇਰ ਲਾਇਆ ਬੰਬ, ਇੱਕ ਬੰਬ ਤੁਹਾਡੇ ਵੀ ਲਾ ਦੇਣਾ ਨਾਲ। ਚਲੋ ਚੱਲੀਏ।
ਨਹੀਂ, ਇਹ ਬੰਬ
ਮੈਂ ਤੁਹਾਨੂੰ ਦੱਸਦਾ ਨਾ ਕਿ ਤੁਸੀਂ ਵੀ ਹਿੰਦੁਸਤਾਨੀ ਹੋ ਨਾ। ਜੇ ਮੈਂ 11 ਵਜੇ ਨਹੀਂ ਪਹੁੰਚਿਆ, ਤੁਸੀਂ ਮੇਰੇ ਭਰਾ ਨੇ ਮੇਰੀ ਵੇਟ ਕੀਤੀ, ਮੈਂ ਧੰਨਵਾਦ ਕਰਦਾ।
ਅਸੀਂ ਤਾਂ ਸਵੇਰ ਦੇ 11 ਵਜੇ ਦੇ ਆ ਕੇ ਬੈਠੇ ਜੀ।
ਸੁਣੋ ਸੁਣੋ, ਮੈਂ ਧੰਨਵਾਦ ਕਰਦਾ ਮੇਰੇ ਭਰਾ ਦਾ, ਕਿਉਂਕਿ ਸ਼ੇਰ ਦੀ ਵੇਟ ਕੀਤੀ, ਪਰ ਸ਼ੇਰ ਨੂੰ ਵੇਟ ਕਰਾਈ। ਬਹੁਤ ਬਹੁਤ ਮੈਂ ਕਹਿੰਦਾ ਮੈਂ ਤੁਹਾਡੇ ਤੋਂ ਸ਼ਮਾ ਦਾ ਯਾਚਕ ਹਾਂ। ਪਰ ਜਿਹੜੀ ਹੁਣ ਜੰਗ ਲੱਗਣੀ ਹੈ, ਇਹ ਪੱਤਰਕਾਰ ਭਾਈ ਸਾਹਿਬ ਤੁਸੀਂ ਵੀ ਤਿਆਰ ਹੋ ਤੇ ਮੇਰੇ ਸ਼ਿਵ ਸੈਨਿਕ ਤਿਆਰ ਹੀ ਨੇ, ਤਿਆਰ ਨੇ। ਔਰ ਤੁਹਾਡੇ ਮੈਂ ਕਹਿੰਦਾ ਤੁਸੀਂ ਵੀ ਮੇਰੇ ਨਾਲ ਚੱਲੋ, ਬੰਬ ਲਾ ਕੇ ਕਹੋ ਕੀ ਉਡਾਣਾ ਹੈ? ਬੋਲੋ, ਤੁਹਾਡੀ ਆਵਾਜ਼ ਜਾਵੇ।
ਪਾਕਿਸਤਾਨ!
ਕਿਆ ਉਡਾਏਂਗੇ?
ਪਾਕਿਸਤਾਨ ਮੁਰਦਾਬਾਦ।
ਕਿਆ? ਇਹੀ ਚੀਜ਼ ਮੈਂ ਕਹਿੰਦਾ ਤੁਸੀਂ ਇਹੀ ਚੀਜ਼ ਨਾਲ ਲੈ ਕੇ ਚੱਲੋ, ਆਪ ਹੀ ਬੋਲਿਆ ਕਰੋ ਕਿ ਪਾਕਿਸਤਾਨ ਕੀ ਹਮ ਧੱਜੀਆਂ ਉਡਾ ਦੇਂਗੇ।
ਸ਼ਿਵ ਸੈਨਾ ਵਾਲੇ ਕਹਿੰਦੇ ਆ ਕਿ ਅਗਰ ਸਰਕਾਰ ਨੇ ਕੋਈ ਐਕਸ਼ਨ ਨਹੀਂ ਲੈਣਾ ਤਾਂ ਸਾਡੇ ਬੰਬ ਬੰਨ੍ਹ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ, ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਤੁਸੀਂ ਜਿੱਥੇ ਇੰਨੀਆਂ ਗੱਲਾਂ ਸਰ ਕਰ ਰਹੇ ਹੈਗੇ ਹੋ, ਉੱਥੇ ਇਹ ਵੀ ਨਹੀਂ ਲੱਗਦਾ ਕਿ ਜਿਹੜਾ ਤੁਸੀਂ ਪਾਕਿਸਤਾਨ ਦਾ ਸਾਥ ਜ਼ਿਆਦਾ ਦੇ ਰਹੇ ਹੋ?
ਮੈਂ ਬਿਲਕੁਲ ਸਾਥ ਨਹੀਂ ਦੇ ਰਿਹਾ ਭਾਈ ਸਾਹਿਬ, ਤੁਸੀਂ ਗਲਤ ਸੋਚ ਰਹੇ ਹੋ, ਤੁਸੀਂ ਹਿੰਦੂਤਵ ਦੀ ਗੱਲ ਕਰਦੇ ਹੋ।
ਨਹੀਂ।
ਮੈਂ ਕਹਿ ਰਿਹਾ ਕਿ ਪ੍ਰੂਫ ਹੋਣਾ ਚਾਹੀਦਾ ਕਿ ਪਾਕਿਸਤਾਨ ਨੇ ਕਰਾਇਆ। ਕਿਹੜਾ ਪ੍ਰੂਫ ਹੈ, ਦੱਸੋ ਤੁਸੀਂ? ਕਿਹੜੀ CIA ਨੇ ਕਿਹਾ ਹੈ, ਕਿਸੇ ਨੇ ਕਿਹਾ ਹੈ? ਤੁਹਾਡੀ ਰਾਅ ਏਜੰਸੀ ਹੈ, ਤੁਹਾਡੀ IB ਹੈ, ਮਿਲਟਰੀ ਇੰਟੈਲੀਜੈਂਸ।
ਕਿਉਂਕਿ ਸਰ, ਟੈਰਰ ਸਾਰਾ ਹੀ ਜਿਹੜਾ ਹੈਗਾ ਉਸ ਦੇਸ਼ ਦੇ ਵਿੱਚੋਂ ਪਨਾਹ ਦਿੰਦੇ ਆ ਜੀ ਉਹਨਾਂ ਨੂੰ ਸਾਰਿਆਂ ਨੂੰ ਹੀ।
ਕੌਣ ਪਨਾਹ ਦਿੰਦਾ ਹੈ?
ISI sir ਸਾਰੀ ਚੱਲਦੀ ਉਧਰੋਂ ਹੀ ਪਈ ਹੈ।
ਮਾਨ ਸਾਹਿਬ, ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਦੀ ਸਟੇਟਮੈਂਟ ਆਈ ਹੈ ਵੀ ਹਾਂ ਜੀ, ਅਸੀਂ ਇਹਨਾਂ ਨੂੰ ਸਪੋਰਟ ਕਰਦੇ ਹਾਂ, ਫੰਡਿੰਗ ਕਰਦੇ ਹਾਂ ਇਹਨਾਂ ਨੂੰ।
ਇਹਨਾਂ ਨੂੰ?
ISI.
Terrorism.
ਮੈਂ ਤਾਂ ਕੋਈ ਦੇਖੀ ਨਹੀਂ ਜੀ, ਕਿਹੜਾ ਡਿਫੈਂਸ ਮੈਂ ਨਹੀਂ ਦੇਖੀ ਹੈਗੀ, ਪਰ ਮੇਰਾ ਮਤਲਬ ਹੈ ਕਿ ਇਹੋ ਜਿਹੀ ਸਟੇਟਮੈਂਟ ਅਸੀਂ ਨਹੀਂ ਦੇਖੀ।
ਚੱਲ ਰਹੀ ਉਹਨਾਂ ਦੀ ਜੀ। ਅੱਜ ਪੇਪਰਾਂ ਦੇ ਵਿੱਚ ਹੈ ਜੀ ਸਾਰੇ। ਸਟੇਟਮੈਂਟ ਹੈ।
ਜੇ ਟੈਰਰਿਸਟ ਨੂੰ ਸਪੋਰਟ ਕਰਦੇ ਹੈ, ਪਰ ਜਿਹੜਾ ਪਹਿਲਗਾਮ ਹੋਇਆ ਉਹਦਾ ਕੀ ਪ੍ਰੂਫ ਹੈਗਾ ਫਿਰ? ਆਪਣੀ ਇੰਟੈਲੀਜੈਂਸ ਨੇ ਕਿਉਂ ਨਹੀਂ ਦੱਸਿਆ ਸਾਨੂੰ?
ਤੁਸੀਂ ਨਿਸ਼ਪਕਸ਼
ਤੇ ਡਿਫੈਂਸ ਮਿਨਿਸਟਰ ਪਾਕਿਸਤਾਨ ਦਾ ਕਿਉਂ ਕਹਿ ਰਿਹਾ ਹੈ?
ਨਿਸ਼ਪਕਸ਼ ਜਾਂਚ ਦੀ ਡਿਮਾਂਡ ਕਰਦੇ ਹੋ?
ਹਾਂਜੀ।
ਨਿਸ਼ਪਕਸ਼ ਜਾਂਚ ਦੀ ਡਿਮਾਂਡ ਕਰਦੇ ਹੋ ਤੁਸੀਂ?
ਹਾਂ, ਬਿਲਕੁਲ ਜੀ।
ਜਿਹੜਾ ਹਮਲਾ ਹੋਇਆ, ਅੰਦਰੋਂ ਵੀ ਹੋ ਸਕਦਾ।
ਮੇਰਾ ਮਤਲਬ ਜਿਹੜਾ ਫੇਲੀਅਰ ਹੈ ਇੰਡੀਆ ਦਾ, ਜਿੰਨਾ ਚਿਰ ਅਸੀਂ ਫੇਲੀਅਰ ਨੂੰ ਬਾਹਰ ਨਹੀਂ ਕੱਢਾਂਗੇ, ਆਪਾਂ ਮਾਰੇ ਜਾਵਾਂਗੇ।
ਠੀਕ ਹੈ।
ਜਿਹੜੀ ਗਲਤੀ ਹੋਈ ਹੈ, ਇਸ ਨੂੰ ਲੱਭਣ ਦਾ ਕਿ ਇਨਕੁਆਇਰੀ ਵੱਡਾ ਕਮਿਸ਼ਨ ਕਰੇ ਕਿ ਕਿਉਂ ਇਹ ਫੇਲ ਸਾਰੀਆਂ ਏਜੰਸੀਜ਼ ਹੋਈਆਂ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ, ਐਕਸਟਰਨਲ ਅਫੇਅਰਸ ਮਿਨਿਸਟਰੀ ਨੇ ਕਿਉਂ ਨਹੀਂ ਦੱਸਿਆ, ਸਫੀਰਾਂ ਨੇ ਕਿਉਂ ਨਹੀਂ ਦੱਸਿਆ? ਗੱਲ ਤਾਂ ਇਹ ਹੈ। ਮੈਂ ਤੁਹਾਡੇ ਖਿਲਾਫ ਕੋਈ ਗੱਲ ਨਹੀਂ ਕਰ ਰਿਹਾ, ਨਾ ਮੈਂ ਪਾਕਿਸਤਾਨ ਦੇ ਕਰ ਰਿਹਾ।
ਨਹੀਂ ਨਹੀਂ, ਠੀਕ।
ਮੈਂ ਤਾਂ ਤੁਹਾਡੇ ਬਚਾਓ ਦੇ ਲਈ ਕਰ ਰਿਹਾ। ਬਚਾਓ ਦੀ ਗੱਲ ਕੋਈ ਨਹੀਂ ਅੱਜ ਇੰਡੀਆ ਦੇ ਵਿੱਚ ਕਰ ਰਿਹਾ ਸਿਵਾਏ ਇਹ ਪਾਰਟੀ ਦੀ।
ਮਾਨ ਸਾਹਿਬ, ਸ਼ਿਵ ਸੈਨਾ ਵਾਲੇ ਕਹਿੰਦੇ ਆ ਕਿ ਅਗਰ ਸਰਕਾਰ ਨੇ ਕੋਈ ਐਕਸ਼ਨ ਨਹੀਂ ਲੈਣਾ ਤਾਂ ਸਾਡੇ ਬੰਬ ਬੰਨ੍ਹ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ, ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਤੁਸੀਂ ਜਿੱਥੇ ਇੰਨੀਆਂ ਗੱਲਾਂ ਸਰ ਕਰ ਰਹੇ ਹੈਗੇ ਹੋ, ਉੱਥੇ ਇਹ ਵੀ ਨਹੀਂ ਲੱਗਦਾ ਕਿ ਜਿਹੜਾ ਤੁਸੀਂ ਪਾਕਿਸਤਾਨ ਦਾ ਸਾਥ ਜ਼ਿਆਦਾ ਦੇ ਰਹੇ ਹੋ?
ਮੈਂ ਬਿਲਕੁਲ ਸਾਥ ਨਹੀਂ ਦੇ ਰਿਹਾ ਭਾਈ ਸਾਹਿਬ, ਤੁਸੀਂ ਗਲਤ ਸੋਚ ਰਹੇ ਹੋ, ਤੁਸੀਂ ਹਿੰਦੂਤਵਾ ਦੀ ਗੱਲ ਕਰਦੇ ਹੋ।
ਨਹੀਂ।
ਮੈਂ ਕਹਿ ਰਿਹਾ ਕਿ ਪ੍ਰੂਫ ਹੋਣਾ ਚਾਹੀਦਾ ਕਿ ਪਾਕਿਸਤਾਨ ਨੇ ਕਰਾਇਆ। ਕਿਹੜਾ ਪ੍ਰੂਫ ਹੈ, ਦੱਸੋ ਤੁਸੀਂ? ਕਿਹੜੀ CIA ਨੇ ਕਿਹਾ ਹੈ, ਕਿਸੇ ਨੇ ਕਿਹਾ ਹੈ? ਤੁਹਾਡੀ ਰਾਅ ਏਜੰਸੀ ਹੈ, ਤੁਹਾਡੀ IB ਹੈ, ਮਿਲਟਰੀ ਇੰਟੈਲੀਜੈਂਸ।
ਕਿਉਂਕਿ ਸਰ, ਟੈਰਰ ਸਾਰਾ ਹੀ ਜਿਹੜਾ ਹੈਗਾ ਉਸ ਦੇਸ਼ ਦੇ ਵਿੱਚੋਂ ਪਨਾਹ ਦਿੰਦੇ ਆ ਜੀ ਉਹਨਾਂ ਨੂੰ ਸਾਰਿਆਂ ਨੂੰ ਹੀ।
ਕੌਣ ਪਨਾਹ ਦਿੰਦਾ ਹੈ?
ISI sir ਸਾਰੀ ਚੱਲਦੀ ਉਧਰੋਂ ਹੀ ਪਈ ਹੈ।
ਮਾਨ ਸਾਹਿਬ, ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਦੀ ਸਟੇਟਮੈਂਟ ਆਈ ਹੈ ਵੀ ਹਾਂ ਜੀ, ਅਸੀਂ ਇਹਨਾਂ ਨੂੰ ਸਪੋਰਟ ਕਰਦੇ ਹਾਂ, ਫੰਡਿੰਗ ਕਰਦੇ ਇਹਨਾਂ ਨੂੰ।
ਕਿਹਨਾਂ ਨੂੰ?
ISI।
Terrorism.
ਮੈਂ ਤਾਂ ਕੋਈ ਦੇਖੀ ਨਹੀਂ ਜੀ, ਕਿਹੜਾ ਡਿਫੈਂਸ ਮਿਨਿਸਟਰ?
ਚੱਲ ਰਹੀ ਉਹਨਾਂ ਦੀ ਜੀ। ਅੱਜ ਦੇ ਪੇਪਰਾਂ ਦੇ ਵਿੱਚ ਹੈ ਜੀ ਸਾਰੇ।
ਮੈਂ ਨਹੀਂ ਦੇਖੀ ਹੈਗੀ, ਪਰ ਮੇਰਾ ਮਤਲਬ ਹੈ ਕਿ ਇਹੋ ਜਿਹੀ ਸਟੇਟਮੈਂਟ ਅਸੀਂ ਨਹੀਂ ਦੇਖੀ।
ਸਟੇਟਮੈਂਟ ਹੈ।
ਜੇ ਟੈਰਰਿਸਟ ਨੂੰ ਸਪੋਰਟ ਕਰਦੇ ਹੈ, ਪਰ ਜਿਹੜਾ ਪਹਿਲਗਾਮ ਹੋਇਆ ਉਹਦਾ ਕੀ ਪ੍ਰੂਫ ਹੈਗਾ ਫਿਰ? ਆਪਣੀ ਇੰਟੈਲੀਜੈਂਸ ਨੇ ਕਿਉਂ ਨਹੀਂ ਦੱਸਿਆ ਸਾਨੂੰ?
ਤੁਸੀਂ ਨਿਸ਼ਪਕਸ਼
ਤੇ ਡਿਫੈਂਸ ਮਿਨਿਸਟਰ ਪਾਕਿਸਤਾਨ ਦਾ ਕਿਉਂ ਕਹਿ ਰਿਹਾ ਹੈ?
ਨਿਸ਼ਪਕਸ਼ ਜਾਂਚ ਦੀ ਡਿਮਾਂਡ ਕਰਦੇ ਹੋ?
ਹਾਂਜੀ।
ਨਿਸ਼ਪਕਸ਼ ਜਾਂਚ ਦੀ ਡਿਮਾਂਡ ਕਰਦੇ ਹੋ ਤੁਸੀਂ?
ਹਾਂ, ਬਿਲਕੁਲ ਜੀ।
ਜਿਹੜਾ ਹਮਲਾ ਹੋਇਆ ਅੰਦਰੋਂ ਵੀ ਹੋ ਸਕਦਾ।
ਮੇਰਾ ਮਤਲਬ ਜਿਹੜਾ ਫੇਲੀਅਰ ਹੈ ਇੰਡੀਆ ਦਾ, ਜਿੰਨਾ ਚਿਰ ਅਸੀਂ ਫੇਲੀਅਰ ਨੂੰ ਬਾਹਰ ਨਹੀਂ ਕੱਢਾਂਗੇ, ਆਪਾਂ ਮਾਰੇ ਜਾਵਾਂਗੇ।
ਠੀਕ ਹੈ।
ਜਿਹੜੀ ਗਲਤੀ ਹੋਈ ਹੈ, ਇਸ ਨੂੰ ਲੱਭਣ ਦਾ ਕਿ ਇਨਕੁਆਇਰੀ ਵੱਡਾ ਕਮਿਸ਼ਨ ਕਰੇ ਕਿ ਕਿਉਂ ਇਹ ਫੇਲ ਸਾਰੀਆਂ ਏਜੰਸੀਜ਼ ਹੋਈਆਂ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ, ਐਕਸਟਰਨਲ ਅਫੇਅਰਸ ਮਿਨਿਸਟਰੀ ਨੇ ਕਿਉਂ ਨਹੀਂ ਦੱਸਿਆ, ਸਫੀਰਾਂ ਨੇ ਕਿਉਂ ਨਹੀਂ ਦੱਸਿਆ? ਗੱਲ ਤਾਂ ਇਹ ਹੈ। ਮੈਂ ਤੁਹਾਡੇ ਖਿਲਾਫ ਕੋਈ ਗੱਲ ਨਹੀਂ ਕਰ ਰਿਹਾ, ਨਾ ਮੈਂ ਪਾਕਿਸਤਾਨ ਦੇ ਕਰ ਰਿਹਾ।
ਨਹੀਂ ਨਹੀਂ, ਠੀਕ।
ਮੈਂ ਤਾਂ ਤੁਹਾਡੇ ਬਚਾਓ ਦੇ ਲਈ ਕਰ ਰਿਹਾ। ਬਚਾਓ ਦੀ ਗੱਲ ਕੋਈ ਨਹੀਂ ਅੱਜ ਇੰਡੀਆ ਦੇ ਵਿੱਚ ਕਰ ਰਿਹਾ ਸਿਵਾਏ ਇਹ ਪਾਰਟੀ ਦੀ।